ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਖੀਰਲਾ ਸਮਾਂ ਜੋ ਉਹਨਾਂ ਦੇ ਸਰੀਰ ਨਾਲ ਵਾਪਰਿਆ, ਉਸ ਬਾਰੇ ਗੱਲ ਕਰਨ ਜਾ ਰਹੇ ਹਾਂ। ਗੁਰੂ ਸਾਹਿਬ ਨੇ ਸਤਾਰਾਂ ਸੌ ਅੱਠ ਈਸਵੀ ਵਿੱਚ ਸੱਤ ਅਕਤੂਬਰ ਦੀ ਸਵੇਰ ਅੰਮ੍ਰਿਤ ਵੇਲੇ ਆਪਣਾ ਸਰੀਰ ਛੱਡਿਆ ਔਰ ਸਰੀਰ ਛੱਡਣ ਦਾ ਕਾਰਨ ਜਿਹੜਾ ਉਹ ਇੱਕ ਪਠਾਣ ਜਮਸ਼ੇਦ ਖਾਨ, ਜਿਹਨੇ ਗੁਰੂ ਸਾਹਿਬ ਦੇ ਉੱਤੇ ਪੰਜ ਅਕਤੂਬਰ ਦੀ ਸ਼ਾਮ ਨੂੰ ਸਤਾਰਾਂ ਸੌ ਅੱਠ ਈਸਵੀ ਨੂੰ ਜਮਧਾਰ ਕਟਾਰ ਜਿਹਨੂੰ ਕਹਿੰਦੇ ਆ, ਉਹਦੇ ਨਾਲ ਤਿੰਨ ਵਾਰ ਕੀਤੇ ਤੇ ਗੁਰੂ ਸਾਹਿਬ ਨੇ ਵੀ ਜਵਾਬੀ ਕਾਰਵਾਈ ਵਿੱਚ ਉਸ ਨੂੰ ਆਪਣੀ ਤਲਵਾਰ ਨਾਲ ਮੌਕੇ 'ਤੇ ਖਤਮ ਕੀਤਾ। ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੰਜ ਅਕਤੂਬਰ ਦੀ ਸਵੇਰ ਨੂੰ ਜਦੋਂ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਜੀ ਬਹਾਦਰ ਨਾਂਦੇੜ ਸਾਹਿਬ ਤੋਂ ਨਿਕਲਦੇ ਆ ਤੇ ਇਹ ਉਸ ਤੋਂ ਬਾਅਦ ਭਾਣਾ ਵਾਪਰਦਾ। ਹੁਣ ਜੋ ਲੇਖਕ ਆ, ਵੱਖ ਵੱਖ ਉਹਨਾਂ ਦੇ ਲੇਖ ਆ, ਵੱਖ ਵੱਖ ਉਹਨਾਂ ਦੇ ਬਿਆਨ ਆ, ਪਰ ਕੁਝ ਲੇਖਕ ਜਿਹੜੇ ਇਹ ਮੰਨਦੇ ਆ ਕਿ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਲਈ ਇੱਕ ਜਿਰ੍ਹਾ ਭੇਜਿਆ, ਜਿਸ ਨੇ ਗੁਰੂ ਸਾਹਿਬ ਦੇ ਜ਼ਖਮ ਸਿਉਂ ਕੇ ਉੱਤੇ ਮਰ੍ਹਮ ਪੱਟੀ ਕੀਤੀ। ਇਹ ਜੋ ਮੌਕੇ ਦੇ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਲੇਖਕ ਆ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਗੁਰੂ ਸਾਹਿਬ ਬਾਰੇ ਲਿਖਿਆ ਕਿ ਉਹਨਾਂ ਉੱਪਰ ਜਮਸ਼ੇਦ ਖਾਨ ਪਠਾਨ ਨੇ ਹਮਲਾ ਕੀਤਾ, ਜਿਸ ਨਾਲ ਉਹਨਾਂ ਦੀ ਮੌਤ ਹੋਈ ਆ। ਉਹਨਾਂ ਵਿੱਚੋਂ ਇੱਕ ਲੇਖਕ ਮਿਰਜ਼ਾ ਮੁਹੰਮਦ ਆ, ਉਹਨੇ ਸਤਾਰਾਂ ਸੌ ਸੋਲਾਂ ਈਸਵੀ ਈਸਵੀ ਵਿੱਚ ਇੱਕ ਕਿਤਾਬ ਲਿਖੀ ਆ, ਇਬਾਰਤਨਾਮਾ। ਦੂਸਰਾ ਮੁਹੰਮਦ ਕਾਸਮ ਆ, ਉਹਨੇ ਵੀ ਇਬਾਰਤਨਾਮਾ ਕਿਤਾਬ ਲਿਖੀ ਆ ਸਤਾਰਾਂ ਸੌ ਤੇਈ ਈਸਵੀ ਵਿੱਚ। ਅਤੇ ਮੁਹੰਮਦ ਸਫੀ ਦੀ ਕਿਤਾਬ ਹੈ ਜਿਹੜੀ, ਉਹਦਾ ਨਾਂ ਆ ਮੀਰਾਤ ਏ ਵਾਰਿਦਾਤ, ਇਹ ਸਤਾਰਾਂ ਸੌ ਚੌਂਤੀ ਈਸਵੀ ਵਿੱਚ ਲਿਖੀ ਹੈ।
ਤੇ ਇੱਕ ਹਿੰਦੂ ਲੇਖਕ ਆ ਚਤਰਮਾਨ ਸਕਸੈਨਾ, ਇਹਨੇ ਚਹਾਰ ਗੁਲਸ਼ਨ ਬੁੱਕ ਲਿਖੀ ਆ। ਇਹ ਉਸ ਵੇਲੇ ਦੇ ਸਮਕਾਲੀ ਲੇਖਕ ਆ। ਅੱਗੋਂ ਅਸੀਂ ਉਸ ਵੇਲੇ ਦੇ ਹਾਲਾਤ ਬਾਰੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ, ਉਹਦੇ ਚਾਰ ਲੜਕੇ ਸੀ ਜਿਨ੍ਹਾਂ ਦੀ ਆਪਸ ਵਿੱਚ ਲੜਾਈ ਚੱਲ ਪਈ, ਜਿਨ੍ਹਾਂ ਵਿੱਚੋਂ ਬਹਾਦਰ ਸ਼ਾਹ ਜਿਹੜਾ ਸੀ, ਇਹ ਗੁਰੂ ਸਾਹਿਬ ਕੋਲੋਂ ਇਹਨੇ ਸਹਾਇਤਾ ਮੰਗੀ ਅਤੇ ਗੁਰੂ ਸਾਹਿਬ ਇਸ ਨੂੰ ਕੁਝ ਸਾਫ਼ ਨੀਅਤ ਦਾ ਬੰਦਾ ਸਮਝਦੇ ਸਨ ਔਰ ਇਸ ਨਾਲ ਵਾਅਦਾ ਕੀਤਾ। ਇਸ ਨੇ ਵੀ ਗੁਰੂ ਸਾਹਿਬ ਨਾਲ ਵਾਅਦਾ ਕੀਤਾ ਕਿ ਅਸੀਂ ਵਜ਼ੀਰ ਖਾਨ ਤੁਹਾਡੇ ਹਵਾਲੇ ਕਰਾਂਗੇ ਜਾਂ ਉਸ ਨੂੰ ਸਜ਼ਾ ਦੇਵਾਂਗੇ। ਤੇ ਗੁਰੂ ਸਾਹਿਬ ਨੇ ਕਿਹਾ ਕਿ ਸਾਨੂੰ ਇਹ ਵਾਅਦਾ ਕਰੋ ਸਾਡੇ ਨਾਲ ਕਿ ਤੁਸੀਂ ਮਜ਼ਲੂਮਾਂ ਦੇ ਉੱਤੇ ਜ਼ੁਲਮ ਨਹੀਂ ਕਰੋਗੇ, ਸਿੱਖਾਂ ਉੱਪਰ ਵੀ ਜ਼ੁਲਮ ਨਹੀਂ ਕਰੋਗੇ, ਹਿੰਦੂਆਂ ਉੱਪਰ ਵੀ ਜ਼ੁਲਮ ਨਹੀਂ ਕਰੋਗੇ, ਕਿਸੇ ਮਜ਼ਲੂਮ 'ਤੇ ਤੁਸੀਂ ਜ਼ੁਲਮ ਨਹੀਂ ਕਰੋਗੇ। ਪਰ ਇਹ ਸਾਰੀਆਂ ਵਾਅਦਾ ਖਿਲਾਫੀਆਂ ਹੋ ਗਈਆਂ। ਬਹਾਦਰ ਸ਼ਾਹ ਇਹਨਾਂ ਤੋਂ ਮੁੱਕਰ ਗਿਆ। ਬਹਾਦਰ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਕਾਫਲਾ ਜਿਹੜਾ ਤੇਰ੍ਹਾਂ ਮਈ ਸਤਾਰਾਂ ਸੌ ਅੱਠ ਈਸਵੀ ਨੂੰ ਬੁਰਹਾਨਪੁਰ ਪਹੁੰਚਿਆ। ਬੁਰ ਬੁਰਹਾਨਪੁਰ ਮਈ ਦੇ ਵਿੱਚ ਨਰਮਦਾ ਦਰਿਆ ਦੇ ਵਿੱਚ ਹੜ੍ਹ ਆਇਆ, ਜਿਸ ਕਾਰਨ ਉੱਥੇ ਇਹਨੂੰ ਬਾਰ੍ਹਾਂ ਦਿਨ ਰੁਕਣਾ ਪਿਆ ਬਹਾਦਰ ਸ਼ਾਹ ਨੂੰ। ਉੱਥੇ ਹੀ ਆ ਕੇ ਇਹਨੂੰ ਵਜ਼ੀਰ ਖਾਨ ਦੇ ਹਮਾਇਤੀ ਮਿਲੇ ਅਤੇ ਉਹਨਾਂ ਨੇ ਬਹੁਤ ਧਨ ਦਿੱਤਾ ਇਹਨੂੰ, ਜਿਸ ਨਾਲ ਇਹਦੀ ਨੀਅਤ ਜਿਹੜੀ ਆ ਉਹ ਖਰਾਬ ਹੋ ਗਈ। ਇਹ ਆਪਣੇ ਵਾਅਦੇ ਤੋਂ ਮੁੱਕਰ ਗਿਆ ਅਤੇ ਗੁਰੂ ਸਾਹਿਬ ਦੇ ਨਾਲ ਕੀਤੇ ਵਾਅਦਿਆਂ ਤੋਂ ਟਾਲ ਮਟੋਲ ਕਰਨ ਲੱਗਾ। ਗੁਰੂ ਸਾਹਿਬ ਇਹਦੀ ਨੀਅਤ ਪਹਿਚਾਣ ਗਏ। ਉਸ ਤੋਂ ਬਾਅਦ ਇਹਨਾਂ ਦੀ ਪੱਚੀ ਜੂਨ ਨੂੰ ਸਤਾਰਾਂ ਸੌ ਅੱਠ ਈਸਵੀ ਨੂੰ ਇੱਕ ਮੁਲਾਕਾਤ ਹੁੰਦੀ ਆ ਤਾਪਤੀ ਦਰਿਆ ਦੇ ਕੰਢੇ 'ਤੇ। ਕਾਫਲੇ ਨਾਲੋਂ ਨਾਲ ਚੱਲ ਰਹੇ ਸਨ। ਉਸ ਤੋਂ ਦੂਸਰੀ ਮੁਲਾਕਾਤ ਅਗਸਤ ਮਹੀਨੇ ਦੇ ਵਿੱਚ ਅਗਸਤ ਸਤਾਰਾਂ ਸੌ ਅੱਠ ਈਸਵੀ ਵਿੱਚ ਬਾਲਾਪੁਰ ਵਿੱਚ ਹੁੰਦੀ ਆ। ਇਹ ਗੁਰੂ ਸਾਹਿਬ ਦੀ ਆਖਰੀ ਮੁਲਾਕਾਤ ਸੀ। ਬਾਲਾਪੁਰ ਤੋਂ ਹਜ਼ੂਰ ਸਾਹਿਬ ਦੋ ਸੌ ਚਾਲੀ ਕਿਲੋਮੀਟਰ ਦੂਰ ਆ। ਬਾਲਾਪੁਰ ਤੋਂ ਗੁਰੂ ਸਾਹਿਬ ਹਜ਼ੂਰ ਸਾਹਿਬ ਵੱਲ ਨੰਦੇੜ ਵੱਲ ਚਲੇ ਗਏ ਤੇ ਬਹਾਦਰ ਸ਼ਾਹ ਆਪਣੇ ਰਸਤੇ 'ਤੇ ਚੱਲਦਾ, ਮਰਹੱਟਿਆਂ ਦੇ ਨਾਲ ਇਹਨਾਂ ਦਾ ਚੱਲ ਰਿਹਾ ਸੀ। ਮਰਹੱਟਿਆਂ ਦੀ ਬਗਾਵਤ, ਮਰਹੱਟਿਆਂ ਨਾਲ ਜੰਗ ਯੁੱਧ, ਇਹ ਉੱਧਰ ਚਲਾ ਗਿਆ ਤੇ ਗੁਰੂ ਸਾਹਿਬ ਨੇ ਉੱਥੇ ਇਹਦੇ ਨਾਲ ਜਾਣਾ ਮੁਨਾਸਬ ਨਹੀਂ ਸਮਝਿਆ। ਦੂਸਰਾ, ਗੁਰੂ ਸਾਹਿਬ ਇਹਦੀ ਨੀਅਤ ਵੀ ਪਹਿਚਾਣ ਚੁੱਕੇ ਸਨ, ਇਸ ਕਰਕੇ ਉਹਨਾਂ ਨੇ ਇਹਦਾ ਸਾਥ ਛੱਡ ਦਿੱਤਾ ਤੇ ਹਜ਼ੂਰ ਸਾਹਿਬ ਚਲੇ ਗਏ। ਹਜ਼ੂਰ ਸਾਹਿਬ ਤਿੰਨ ਸਤੰਬਰ ਨੂੰ ਗੁਰੂ ਸਾਹਿਬ ਦਾ ਮੇਲ ਮਾਧੋ ਦਾਸ ਬੈਰਾਗੀ ਨਾਲ ਹੁੰਦਾ। ਮਾਧੋ ਦਾਸ ਬੈਰਾਗੀ ਨੂੰ ਗੁਰੂ ਸਾਹਿਬ ਨੇ ਆਪਣੇ ਹੱਥੀਂ ਅੰਮ੍ਰਿਤਪਾਨ, ਅੰਮ੍ਰਿਤ ਤਿਆਰ ਕਰਕੇ ਅੰਮ੍ਰਿਤਪਾਨ ਕਰਵਾਇਆ, ਅੰਮ੍ਰਿਤ ਛਕਾਇਆ, ਉਸ ਨੂੰ ਸਿੰਘ ਸਜਾਇਆ। ਉਸ ਨੂੰ ਵਜ਼ੀਰ ਖਾਨ ਤੇ ਹੋਰ ਪੰਜਾਬ ਦੇ ਵਿੱਚ ਹੋ ਰਿਹਾ ਜ਼ੁਲਮ ਲਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਿਆਰ ਕੀਤਾ। ਉਹਦੇ ਨਾਲ ਪੰਜ ਸਿੰਘ ਦੇ ਕੇ ਉਹਨਾਂ ਨੂੰ ਪੰਜ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਨੂੰ ਸਵੇਰ ਵੇਲੇ ਨੰਦੇੜ ਸਾਹਿਬ ਤੋਂ ਤੋਰ ਦਿੱਤਾ। ਹੁਣ ਪੰਜ ਅਕਤੂਬਰ ਜਦੋਂ ਗੁਰੂ ਸਾਹਿਬ ਦੇ ਨਾਲੋਂ ਇਹ ਬੰਦਾ ਸਿੰਘ ਬਹਾਦਰ ਤੇ ਪੰਜ ਸਿੰਘ ਪੰਜਾਬ ਵੱਲ ਨੂੰ ਆਉਂਦੇ ਆ ਤੇ ਸ਼ਾਮ ਨੂੰ ਗੁਰੂ ਸਾਹਿਬ ਲੇਟੇ ਹੋਏ ਸਨ ਤੇ ਉਹਨਾਂ ਦੇ ਉੱਤੇ ਜਮਸ਼ੇਦ ਖਾਨ ਨੇ ਹਮਲਾ ਕੀਤਾ। ਜਮਦਾਰ ਨਾਲ, ਕਟਾਰ ਨਾਲ ਤਿੰਨ ਵਾਰ ਕੀਤੇ ਗੁਰੂ ਸਾਹਿਬ ਤੇ। ਗੁਰੂ ਸਾਹਿਬ ਨੇ ਉਸੇ ਵੇਲੇ ਆਪਣੀ ਤਲਵਾਰ ਨਾਲ ਉਹਨੂੰ ਜਮਲੋਕ ਪਹੁੰਚਾਇਆ ਤੇ ਆਪ ਸੱਤ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਨੂੰ ਅੰਮ੍ਰਿਤ ਵੇਲੇ ਜ਼ਖਮਾਂ ਦੀ ਤਾਬ ਨੂੰ ਨਾ ਝੱਲਦੇ ਹੋਏ ਸਰੀਰ ਛੱਡ ਗਏ। ਹੁਣ ਇਸ ਦੇ ਵਿੱਚ ਜੋ ਲੇਖਕ ਬਾਅਦ ਵਿੱਚ ਜਿਨ੍ਹਾਂ ਨੇ ਇਹ ਸਾਰੇ ਮਨਸੂਬੇ ਬਣਾਏ, ਉਹਨਾਂ ਦੇ ਵਿੱਚ ਬਹਾਦਰ ਸ਼ਾਹ ਤੇ ਜਮ ਵਜ਼ੀਰ ਖਾਨ ਦੀ ਚਾਲ ਨਜ਼ਰ ਆਉਂਦੀ ਆ। ਉਹਨਾਂ ਨੇ ਆਪਣੇ ਉੱਪਰੋਂ ਇਹ ਗੁਰੂ ਸਾਹਿਬ ਦਾ ਦੇ ਉੱਪਰ ਕੀਤਾ ਹੋਇਆ ਹਮਲਾ ਜਿਹੜਾ, ਉਹ ਤੋਂ ਛੁਟਕਾਰਾ ਪਾਉਣ ਲਈ ਵੱਖ-ਵੱਖ ਤਰ੍ਹਾਂ ਦੇ ਲੇਖ ਜਿਹੜੇ ਆ ਲਿਖਵਾਏ, ਵੱਖ-ਵੱਖ ਇਤਿਹਾਸ ਬਣਵਾਏ, ਪਰ ਜੋ ਅਸਲੀਅਤ ਨਜ਼ਰ ਆਉਂਦੀ ਆ ਉਹ ਇਹ ਆ ਕਿ ਜਿਹੜੇ ਉਸ ਵੇਲੇ ਦੇ ਸਮਕਾਲੀ ਲੇਖਕ ਸਨ ਉਹਨਾਂ ਦੀਆਂ ਹੀ ਕਿਤਾਬਾਂ ਪੜ੍ਹੀਏ, ਸਾਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਜੋਤੀ ਜੋਤ ਨਹੀਂ ਸਮਾਏ, ਗੁਰੂ ਸਾਹਿਬ ਸ਼ਹੀਦ ਹੋਏ ਆ। ਜੇ ਗੁਰੂ ਅਰਜਨ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਜਹਾਂਗੀਰ ਦੇ ਕਹੇ 'ਤੇ ਜ਼ਕਰੀਆ ਖਾਨ ਦੇ ਹੁਕਮ 'ਤੇ ਲਾਹੌਰ ਵਿੱਚ ਸ਼ਹੀਦ ਕੀਤੇ ਜਾਂਦੇ ਆ, ਤਾਂ ਔਰੰਗਜ਼ੇਬ ਦੇ ਕਹੇ 'ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕੀਤੇ ਗਏ, ਤਾਂ ਫਿਰ ਬਹਾਦਰ ਸ਼ਾਹ ਅਤੇ ਵਜ਼ੀਰ ਖਾਨ ਦੇ ਕਹਿਣ 'ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਸ਼ਹੀਦ ਹੋਏ ਆ, ਨਾ ਕਿ ਅਸੀਂ ਉਹਨਾਂ ਨੂੰ ਜੋਤੀ ਜੋਤ ਸਮਾਉਣਾ ਕਹਿ ਸਕਦੇ ਹਾਂ। ਸੋ ਇੰਨੇ ਕੁ ਵਿਚਾਰ ਸੰਗਤਾਂ ਨਾਲ ਰੱਖਦਾ ਹੋਇਆ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸ਼ਹੀਦ ਦਾ ਸ਼ਹੀਦ ਕਹਿਣਾ ਮੇਰੀ ਸੋਚ ਮੁਤਾਬਕ ਤਾਂ ਬਿਲਕੁਲ ਸਹੀ ਹੋਊਗਾ। ਜੋਤੀ ਜੋਤ ਸਮਾਉਣਾ ਗੱਲ ਤਾਂ ਉਹੀ ਆ, ਸਰੀਰ ਛੱਡਿਆ ਉਹਨਾਂ ਨੇ, ਪਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਨਹੀਂ, ਉਹਨਾਂ ਦੇ ਉੱਪਰ ਹਮਲਾ ਹੋਇਆ ਅਤੇ ਉਹਨਾਂ ਨੇ ਆਪਣਾ ਸਰੀਰ ਛੱਡਿਆ। ਧਰਮ ਦੀ ਖਾਤਰ ਉਹਨਾਂ ਨੇ ਆਪਣਾ ਆਪ ਕੁਰਬਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।